ਮੈਂ ਸਮਝਦਾ ਕਿ ਬਹੁਤ ਪਵਿੱਤਰ ਦਿਹਾੜਾ ਹੈ ਸਾਡੇ ਵਾਸਤੇ। ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੁਰੂ ਨੇ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਇਆ ਅੱਜ ਸਮੂਹ ਗਿੰਦੜਬਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦੀ ਆ। ਔਰ ਅਸੀਂ ਕਾਮਨਾ ਕਰਦੇ ਆ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਸਤਿ ਸ਼੍ਰੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣगान ਕਰਦੇ ਰਹੀਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਲਈਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦਿਨ ਬਧੇ ਦੀ ਦੇ ਸਰੋਂ ਦਾ ਤੇ ਬੱਥੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀ ਕਰਨੇ ਪ੍ਰਧਾਨ ਜੀ ਆਪਣੀ ਬਾਈਸ ਪ੍ਰਧਾਨ ਜੀ ਮੈਂਬਰ ਸਾਹਿਬਾਨ ਨੇ ਤੇ ਸਾਰੀ ਕੌਂਸਲ ਦੇ ਜਿਹੜੇ ਭਰਾ ਅੱਜ ਕਰ ਕਰ ਜਾ ਕੇ ਦੂਰ ਦੂਰ ਉਹ ਪਰਸ਼ਾਦ ਦੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰਾਂਗੇ ਬੰਦਾ